ਬਰਾਬਰ ਲਾਏਂਗੇ ਨਾ।
पीछे से साथ ही आ रहे थे जैसे कि बिल्कुल।
ਇਹ ਸਾਡੇ ਕੋਲ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਨੇ ਤੇ ਉਹ ਅ, ਜਿਹੜੇ ਉੱਤੇ ਵਿਅਕਤੀ ਦੋ ਖੜੇ ਸੀਗੇ, ਉਹਨਾਂ ਤੇ ਗੋਲੀ ਚਲਾ ਕੇ ਗਏ ਨੇ ਤੇ ਉਹਨਾਂ ਚੋਂ ਇੱਕ ਵਿਅਕਤੀ ਤੇ ਗੋਲੀ ਵੱਜੀ ਹੈ ਢਿੱਡ 'ਚ ਤੇ ਉਹ ਜੇਰੇ ਅ, ਇਲਾਜ ਹਸਪਤਾਲ 'ਚ ਦਾਖਲ ਕੀਤਾ ਗਿਆ ਉਹਨੂੰ, ਤੇ ਦੂਜਾ ਵਿਅਕਤੀ ਸੀਗਾ, ਉਹਨੂੰ ਵੀ ਹਸਪਤਾਲ ਭੇਜਿਆ ਗਿਆ। ਸੋ ਇਹ ਬਾਕੀ ਪੜਤਾਲ ਜਾਰੀ ਹੈ, ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਅ, ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਨਾਂ ਬਾਰੇ ਜਾਣੂ ਕਰਾਇਆ ਜਾਏਗਾ।